ਨਹੀਂ, ਪਹਿਲੀ ਵਾਰ ਤੇ ਜਾਣਾ ਸੀਗਾ ਉੱਥੇ, ਤੇ ਤੂੰ ਮੈਨੂੰ ਇੱਕ ਵਾਰੀ ਤੇ ਭੂਆ ਨੂੰ ਆਖ ਲੈਂਦੀ ਵੀ ਤੂੰ ਮੰਮੀ ਨੂੰ ਫੋਨ ਕਰਕੇ ਪੁੱਛ ਲਾ। ਤੇਰੇ ਤੇ ਮੂੰਹ ਤੇ ਫੁੱਟਿਆ ਹੀ ਨਹੀਂ ਇੱਕ ਵਾਰੀ ਵੀ ਕਿਤੇ। ਗਾੜੀ ਗਾੜੀ ਤੇ ਹੋ ਕੇ ਪ੍ਰਧਾਨਗੀਆਂ ਕਰਨ ਡਈ ਆ, ਤੇ ਕਰਦੀ ਰਹੋ ਜਾ ਕੇ।
ਉਹ ਮੰਮੀ, ਫਿਰ ਕੀ ਹੋ ਗਿਆ ਦੱਸ? ਘਰ ਚੋਂ ਕਿਸੇ ਦੇ ਨਾਲ ਹੀ ਗੱਲ ਕਰਨੀ ਸੀ। ਜੇ ਮੇਰੇ ਨਾਲ ਹੋ ਗਈ ਚਾਹੇ ਤੁਹਾਡੇ ਨਾਲ ਹੋ ਗਈ ਤੇ ਫੇਰ ਕੀ ਹੋ ਗਿਆ? ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀ ਨਾ।
ਮੇਰੀ ਗੱਲ ਸੁਣ, ਸੱਸ ਮੈਂ ਵਾਂ ਤੇਰੀ ਕਿ ਤੂੰ ਆ ਮੇਰੀ? ਤੈਨੂੰ ਇੰਨੀ ਅਕਲ ਨਹੀਂ ਆਉਂਦੀ? ਮਾਸਾ ਕੁ ਜਿਹਨੂੰ ਮੈਂ ਮਗਰ ਲਾਈ ਫਿਰਨ ਡਈ ਆ, ਕੋਈ ਮੱਤ ਉਹਨੂੰ ਦੇ ਉਹਨੂੰ, ਤੇਰੀ ਮੱਤ ਤੇ ਚੱਲਣਾ ਵਾ ਉਹਨੇ। ਜੇ ਤੂੰ ਇਸ ਤਰ੍ਹਾਂ ਤੂੰ ਕਰਦੀ ਰਹੀ ਤਾਂ ਉਹਨੇ ਵੀ ਤੇਰੇ ਵੱਲ ਵੇਖ ਵੇਖ ਇਸ ਤਰ੍ਹਾਂ ਹੀ ਕਰਨਾ ਵਾ।
ਸਮਝ ਨਹੀਂ ਆਉਣ ਡਈ ਮੰਮੀ ਨੂੰ ਅੱਜ ਕੀ ਹੋ ਗਿਆ ਵਾ। ਮੈਂ ਤੇ ਕਦੀ ਇਦਾਂ ਬੋਲਦੇ ਵੇਖੇ ਨਹੀਂ ਸੀ। ਦੀਦੀ ਨੂੰ ਬੜਾ ਉੱਡ ਉੱਡ ਕੇ ਪੈਣ ਡੇ ਸੀ। ਮੰਮੀ ਦੀ ਗੱਲ ਵੀ ਸੱਚ ਵਾ।
ਵੇ ਦਲਜੀਤ, ਸਾਡੇ ਘਰ ਦੀ ਕੰਜਰ ਕੜੀ ਮੁੱਕੇ ਤੇ ਫੇਰ ਹੀ ਸਾਨੂੰ ਬਾਹਰ ਦੀਆਂ ਗੱਲਾਂ ਦਾ ਪਤਾ ਲੱਗੇ। ਸਾਡੇ ਤੇ ਘਰ ਦੇ ਵਿੱਚ ਨਿੱਤ ਕਲੇਸ਼ ਪਿਆ ਰਹਿੰਦਾ ਵਾ ਤੇ ਪਤਾ ਸਾਨੂੰ ਕਿੱਥੋਂ ਲੱਗਣਾ ਵਾ?